ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਸਾਡੇ ਕੁਝ ਦੋਸਤਾਂ ਨੇ ਸਵਾਲ ਕੀਤੇ ਸੀ ਕਿ ਜਦ ਵੀ ਉਹ ਪੌਦਿਆਂ ਦੇ ਆਧਾਰਿਤ ਖੁਰਾਕ ਦੇ ਉੱਤੇ ਜਾਂਦੇ ਨੇ, ਦੁੱਧ, ਆਂਡਾ, ਮੀਟ, ਮੱਛੀ ਬੰਦ ਕਰਦੇ ਨੇ ਤੇ ਉਹਨਾਂ ਦਾ ਵਜ਼ਨ ਤੇਜ਼ੀ ਨਾਲ ਘਟਣ ਲੱਗ ਪੈਂਦਾ ਹੈ। ਉਹ ਜਾਣਨਾ ਚਾਹੁੰਦੇ ਸੀ ਕਿ ਤੁਸੀਂ ਆਪਣਾ ਵਜ਼ਨ ਮੇਨਟੇਨ ਕਿਵੇਂ ਕਰਦੇ ਹੋ। ਆਓ ਇਹੋ ਸਵਾਲ ਪੁੱਛਦੇ ਹਾਂ ਸਾਡੇ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ ਕੋਲੋਂ ਤੇ ਜਾਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਅੱਜ ਦਾ ਸਵਾਲ ਸਾਡੇ ਦੋਸਤਾਂ ਵੱਲੋਂ ਹੀ ਹੈ।
ਜੀ।
ਉਹ ਜਾਣਨਾ ਚਾਹੁੰਦੇ ਨੇ ਕਿ ਜਦ ਵੀ ਉਹ ਪੌਦਿਆਂ ਤੇ ਆਧਾਰਿਤ ਖੁਰਾਕ ਸ਼ੁਰੂ ਕਰਦੇ ਨੇ ਤਾਂ ਉਹਨਾਂ ਦਾ ਵਜ਼ਨ ਤੇਜ਼ੀ ਨਾਲ ਘਟਣ ਲੱਗ ਪੈਂਦਾ ਹੈ। ਉਹ ਆਪਣੇ ਵਜ਼ਨ ਨੂੰ ਮੇਨਟੇਨ ਨਹੀਂ ਰੱਖ ਪਾਉਂਦੇ।
ਜੀ ਜੀ
ਇਹਦੇ ਕੀ ਕਾਰਨ ਨੇ ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਜੀ, ਬੜਾ ਮਹੱਤਵਪੂਰਨ ਹੈ ਜੀ ਜਾਣਨਾ ਇਹ, ਕਿਉਂਕਿ ਪਲਾਂਟ ਬੇਸਡ ਡਾਈਟ ਤੇ ਜਿਹੜਾ ਵੀ ਬੰਦਾ ਜਾਏਗਾ ਨਾ, ਤੇ ਉਹਦਾ ਸ਼ੁਰੂ ਚ ਵਜ਼ਨ ਘਟਣਾ ਹੀ ਘਟਣਾ ਹੈ। ਹਾਂਜੀ, ਸੋ ਚੰਗੀ ਗੱਲ ਇਹ ਹੈ ਕਿ ਜਿਹੜੇ ਮੋਟਾਪਾ ਜਿਹਦੇ ਜਿਹੜੇ ਮੋਟਾਪੇ ਦੇ ਸ਼ਿਕਾਰ ਨੇ, ਉਹਨਾਂ ਨੂੰ ਬੜੀ ਆਸਾਨੀ ਹੁੰਦੀ ਹੈ ਵਜ਼ਨ ਨੂੰ ਘਟਾਉਣਾ।
ਜੀ।
ਜਿਹੜਾ ਬੇਸਿਕ ਇਹਦੇ ਕਾਰਨ ਨੇ ਨਾ ਕਿ ਸਾਡੇ ਸਰੀਰ ਦੇ ਵਿੱਚ ਚਾਰ ਤਰ੍ਹਾਂ ਦਾ ਵਜ਼ਨ ਹੁੰਦਾ ਹੈ। ਇੱਕ ਤਾਂ ਵਜ਼ਨ ਹੈਗਾ ਆ ਸਾਡੇ ਸਰੀਰ 'ਚ ਪਾਣੀ ਹੈ ਸਭ ਤੋਂ ਜ਼ਿਆਦਾ, ਇਹ ਨਿਰਧਾਰਤ ਹੈ ਸੱਤਰ ਤੋਂ ਬਹੱਤਰ ਪਰਸੈਂਟ ਦੇ ਵਿੱਚ ਪਾਣੀ ਸਾਡਾ ਸਰੀਰ ਦੇ ਵਿੱਚ ਰਹਿਣਾ ਚਾਹੀਦਾ ਹੈ, ਇਹ ਇੰਨਾ ਵਜ਼ਨ ਪਾਣੀ ਦਾ ਹੀ ਹੈ ਬਾਕੀ ਜਿਹੜਾ ਵਜ਼ਨ ਹੈ ਇਸ ਤੋਂ ਇਲਾਵਾ ਉਹ ਫਿਰ ਹੈਗਾ ਆ ਤਿੰਨ ਚੀਜ਼ਾਂ ਨੇ ਉਹ 'ਚ, ਉਹ 'ਚ ਹੱਡੀਆਂ ਦਾ ਵਜ਼ਨ ਹੈ, ਉਹਦੇ 'ਚ ਮਸਲਸ ਦਾ ਵਜ਼ਨ ਹੈ ਤੇ ਤੀਸਰਾ ਫੈਟ ਦਾ ਵਜ਼ਨ ਹੈ।
ਜੀ। ਜੀ।
ਠੀਕ ਹੈ। ਸੋ ਜਿਹੜੇ ਆਲਰੇਡੀ ਪਲਾਂਟ ਬੇਸਡ ਡਾਈਟ ਘੱਟ ਲੈਂਦੇ ਨੇ, ਐਨੀਮਲ ਡਾਈਟ ਲੈ ਰਹੇ ਹੁੰਦੇ ਨੇ, ਇੱਕ ਤਾਂ ਐਨੀਮਲ ਡਾਈਟ ਜਿਹੜਾ ਹੈ, ਹੁਣ ਤੁਸੀਂ ਦੇਖੋ ਕਿ ਦੁੱਧ ਜਿਹੜਾ ਆ ਗਾਂ ਮੱਝ ਦਾ ਜਿਹੜੇ ਲੈ ਰਹੇ ਨੇ, ਉਹਦਾ ਗਰੋਥ ਹਾਰਮੋਨ ਜਿਹੜਾ ਉਹ ਆਲਰੇਡੀ ਮਦਰ ਜਿਹੜਾ ਲੇਡੀਜ਼ ਦਾ ਮਿਲਕ ਆ ਉਹਦੇ ਨਾਲੋਂ ਅੱਠ ਤੋਂ ਨੌਂ ਗੁਣਾ ਜ਼ਿਆਦਾ ਹੈ।
ਜੀ।
ਠੀਕ ਹੈ, ਤੇ ਜ਼ਿਆਦਾ ਗਰੋਥ ਵਾਲਾ ਹਾਰਮੋਨ ਲੈ ਰਹੇ ਨੇ। ਤੁਸੀਂ ਦੇਖਿਆ ਹੋਵੇਗਾ ਜਿਹੜੇ ਬੱਚੇ ਜਿਮ ਜਾਂਦੇ ਨੇ, ਉਹਨਾਂ ਨੇ ਮਸਲ ਬਣਾਉਣੇ ਹੁੰਦੇ ਨੇ, ਫਿਰ ਕਿਹੜਾ ਪ੍ਰੋਟੀਨ ਉਹਨਾਂ ਨੂੰ ਜ਼ਿਆਦਾ ਦਿੱਤਾ ਜਾਂਦਾ ਹੈ?
ਵੇ ਪ੍ਰੋਟੀਨ।
ਵੇ ਪ੍ਰੋਟੀਨ ਦਿੱਤਾ ਜਾਂਦਾ ਉਹਨਾਂ ਨੂੰ, ਹਾਂਜੀ, ਤਾਂ ਕਿ ਉਹਨਾਂ ਦਾ ਮਸਲ ਛੇਤੀ ਵਧੇ, ਕਿਉਂਕਿ ਉਹਦੇ ਚ ਮਸਲ ਗਰੋਥ ਜਿਹੜੀ ਆ ਉਹ ਅੱਠ ਤੋਂ ਦਸ ਪਰਸੈਂਟ ਗੁਣਾ ਜ਼ਿਆਦਾ ਆ, ਪਰਸੈਂਟ ਦੀ ਗੱਲ ਨਹੀਂ, ਗੁਣਾ ਦੀ ਗੱਲ।
ਜੀ। ਜੀ।
ਸੋ ਇਸ ਕਰਕੇ ਹੁਣ ਇੱਕ ਜਿਹੜਾ ਬੰਦਾ ਐਨੀਮਲ ਡਾਈਟ ਲੈ ਰਿਹਾ ਹੈ ਤੇ ਉਹ ਇੰਨਾ ਗਰੋਥ ਹਾਰਮੋਨ ਉਹਦੇ ਸਰੀਰ 'ਚ ਜਾ ਰਿਹਾ ਹੈ, ਤੇ ਉਹ ਜਦੋਂ ਇੱਕਦਮ ਉੱਥੋਂ ਛੱਡ ਕੇ ਤੇ ਪਲਾਂਟ ਬੇਸਡ ਡਾਈਟ ਤੇ ਆਉਂਦਾ ਤੇ ਉਹ ਅਸਲ ਜਿਹੜੀ ਉਹਦੀ ਵਾਸਤਵਿਕ ਗਰੋਥ ਹੈਗੀ ਆ ਉਹਦੇ ਤੇ ਆ ਜਾਂਦਾ ਹੈ।
ਜੀ।
ਤੇ ਇਸ ਕਰਕੇ ਉਹਦਾ ਵਜ਼ਨ ਸ਼ੁਰੂ ਦੇ ਵਿੱਚ ਡਿੱਗਣਾ ਸ਼ੁਰੂ ਹੁੰਦਾ। ਦੂਸਰਾ, ਜ਼ਿਆਦਾਤਰ ਲੋਕਾਂ ਦੇ ਵਿੱਚ ਜਿਹੜੀ ਆ ਅੱਜ ਜਿਹੜਾ weight ਹੈ ਉਹ ਵਾਟਰ weight ਜਾਂ ਤਾਂ ਜ਼ਿਆਦਾ ਹੈ ਤੇ ਜਾਂ ਫਿਰ ਫੈਟ weight ਜ਼ਿਆਦਾ ਹੈ। ਦੂਸਰਾ ਕਾਰਨ ਇਹ ਵੀ ਆ ਜਾਂਦਾ ਹੈ ਕਿ ਜਦੋਂ ਪਲਾਂਟ ਬੇਸਡ ਡਾਈਟ ਤੇ ਜਾਂਦੇ ਆ ਤੇ ਇਹ ਦੋਨੋਂ ਵਜ਼ਨ ਜਿਹੜੇ ਨੇ, ਵਾਟਰ weight, ਅਗਰ ਐਕਸਟਰਾ ਵਾਟਰ ਹੈ, ਤੁਸੀਂ ਸਹੀ ਨਿਊਟ੍ਰੀਸ਼ਨ ਲੈਣਾ ਸਟਾਰਟ ਕਰ ਦਿੰਦੇ ਹੋ ਤੇ ਸੈੱਲ ਆਪਣੇ ਆਪ ਹੀ ਜਿਹੜਾ ਉਹਨਾਂ ਨੇ ਵਾਟਰ ਰਿਟੇਨ ਕੀਤਾ ਉਹ ਛੱਡਣਾ ਸ਼ੁਰੂ ਕਰ ਦਿੰਦੇ ਨੇ, ਇੱਕ ਨਾਰਮਲ ਵਾਟਰ ਸਥਿਤੀ ਦੇ ਵਿੱਚ ਆ ਜਾਂਦੇ ਨੇ ਕਿ ਜਿੰਨਾ ਕੁ ਉਹਨਾਂ ਰੱਖਣਾ ਆ।
ਜੀ।
ਸੋ ਇਹ ਵੀ ਇੱਕ ਵਜਨ ਤੇਜ਼ੀ ਨਾਲ ਘਟਣ ਦਾ ਕਾਰਨ ਬਣ ਜਾਂਦਾ ਹੈ। ਇਹਦੇ ਨਾਲ ਹੀ ਜਿਹੜਾ ਫੈਟ weight ਹੈ ਉਹ ਵੀ, ਕਿਉਂਕਿ ਜਿਹੜੀਆਂ ਕੈਲਰੀਜ਼ ਇੰਨੀਆਂ ਜਿਹੜੀਆਂ ਜ਼ਿਆਦਾ ਮਿਲ ਰਹੀਆਂ ਹੁੰਦੀਆਂ ਨੇ ਉੱਥੋਂ, ਉਹ ਜਦੋਂ ਬੰਦ ਹੁੰਦੀਆਂ ਨੇ, ਪਲਾਂਟ ਬੇਸਡ ਡਾਈਟ 'ਤੇ ਜਾਂਦਾ ਬੰਦਾ, ਤੇ ਉਹ ਫੈਟ ਵੀ ਜਿਹੜੀ ਉਹ ਘਟਣੀ ਸਟਾਰਟ ਹੋ ਜਾਂਦੀ ਹੈ।
ਜੀ,
ਸੋ ਇਹ ਕੁੱਲ ਮਿਲਾ ਕੇ ਇਸ ਕਰਕੇ ਵਜਨ ਜਿਹੜਾ ਉਹ ਤੇਜ਼ੀ ਨਾਲ ਘਟਦਾ। ਇਹ ਕੋਈ ਗਲਤ ਚੀਜ਼ ਨਹੀਂ ਹੈਗੀ। ਮੈਂ ਇੱਕ ਛੋਟੀ ਜਿਹੀ ਉਦਾਹਰਨ ਲੈ ਕੇ ਇਸ ਗੱਲ ਨੂੰ ਕਰਾਂਗਾ ਕਿ ਤੁਹਾਡਾ ਇੱਕ ਕਮਰਾ ਆ ਜਿਹਦੇ ਵਿੱਚ ਬੜਾ ਅੰਟ ਬਹੁਤ ਕੁਝ ਭਰਿਆ ਪਿਆ ਗੰਦ ਮੰਦ ਨਾਲ ਹਾਂਜੀ, ਕੁਝ ਕੰਮ ਦਾ ਸਮਾਨ ਵੀ ਹੈ, ਕੁਝ ਮਾੜਾ ਸਮਾਨ ਵੀ ਹੈਗਾ ਉਹ 'ਚ ਪਿਆ, ਤੇ ਉਹ ਬੜਾ ਭਰਿਆ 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 ਹੈਗਾ, ਲੇਕਿਨ ਤੁਹਾਨੂੰ ਉਹ ਡਿਸਟਰਬ ਕਰ ਰਿਹਾ।
ਜੀ,
ਹੁਣ ਜਦੋਂ ਤੁਸੀਂ ਉਹਨੂੰ ਸਾਫ਼ ਕਰੋਗੇ, ਸੋਚੋਗੇ ਕਿ ਕੀ ਕਰੋਗੇ ਉਹਦਾ, ਉਹਦੀ ਕਿਵੇਂ ਕਰੋਗੇ ਉਹਨੂੰ?
ਜੀ
ਸਭ ਤੋਂ ਪਹਿਲਾਂ ਉਸ ਕਮਰੇ ਚੋਂ ਸਮਾਨ ਬਾਹਰ ਕੱਢੋਗੇ ਤੇ ਜਦੋਂ ਫਾਲਤੂ ਦਾ ਸਮਾਨ ਬਾਹਰ ਕੱਢੋਗੇ ਉੱਥੋਂ, ਤੇ ਉਹ ਕਮਰਾ ਖਾਲੀ ਖਾਲੀ ਲੱਗੇਗਾ।
ਜੀ, ਜੀ ਬਿਲਕੁਲ।
ਹਾਂਜੀ, ਤਿੰਨ ਸਥਿਤੀਆਂ 'ਚੋਂ ਸਰੀਰ ਨੂੰ ਵੀ ਗੁਜ਼ਰਨਾ ਪੈਂਦਾ ਹੈ। ਨੰਬਰ ਇੱਕ ਹੈ ਕਿ ਜਦੋਂ ਫਾਲਤੂ ਦੀਆਂ ਚੀਜ਼ਾਂ ਜਿਹੜੀਆਂ ਖਰਾਬ ਸੈੱਲ ਸਰੀਰ 'ਚ ਇਕੱਠੇ ਹੋਏ ਨੇ, ਫਾਲਤੂ ਦਾ ਪਾਣੀ ਇਕੱਠਾ ਹੋਇਆ ਹੈ, ਫਾਲਤੂ ਦੀ ਫੈਟ ਇਕੱਠੀ ਹੋਈ ਆ, ਉਹ ਜਿਹੜੇ ਨੇ ਉਹ ਹਟਣੇ ਨੇ ਸਰੀਰ 'ਚੋਂ, ਉਹ ਬਾਹਰ ਜਾਣੇ ਨੇ। ਜਦੋਂ ਬਾਹਰ ਜਾਣੇ ਆ ਤੇ ਤੁਹਾਡਾ ਸਰੀਰ ਵੀ ਖਾਲੀ ਖਾਲੀ ਹੋਣਾ ਹੈ।
ਜੀ।
ਠੀਕ ਹੈ, ਜਦੋਂ ਖਾਲੀ ਖਾਲੀ ਹੋਣਾ ਹੈ, ਉਹ ਉਹ ਹੁਣ ਜਿਹੜਾ ਅੰਦਰੋਂ ਤੇ ਛੇਤੀ ਨਾਲ ਇਹ ਚੀਜ਼ਾਂ ਘਟ ਗਈਆਂ, ਉਹਦੇ ਨਾਲ ਕੀ ਹੋਣਾ ਹੈ ਕਿ ਤੁਹਾਡੀ ਸਕਿਨ ਜਿਹੜੀ ਉਹ ਲਮਕੀ ਜਿਹੀ ਦਿਖਣੀ ਆ। ਹਾਂਜੀ, ਉਹ ਵੇਖਣ ਵਾਲਿਆਂ ਕਹਿਣਾ ਤੈਨੂੰ ਕੀ ਹੋ ਗਿਆ, ਤੂੰ ਤਾਂ ਬਿਮਾਰ ਹੋ ਗਿਆ।
ਜੀ।
ਹਾਂਜੀ, ਹਾਂ, ਅੰਦਰੋਂ ਤੁਸੀਂ ਆਪਣੇ ਆਪ ਨੂੰ ਤਾਕਤਵਰ ਮਹਿਸੂਸ ਕਰਨਾ ਹੈ, ਐਨਰਜੀ ਲੈਵਲ ਵੱਧ ਰਿਹਾ ਹੋਏਗਾ, ਪਹਿਲੇ ਨਾਲੋਂ ਬਹੁਤ ਤੁਸੀਂ ਚੰਗਾ ਫੀਲ ਕਰੋਗੇ, ਲੇਕਿਨ ਦੇਖਣ ਵਾਲਿਆਂ ਤੁਹਾਨੂੰ ਟੋਕਣਾ ਸ਼ੁਰੂ ਕਰ ਦੇਣਾ, ਕਿਉਂਕਿ ਜਦੋਂ ਇਹ ਜਿਹੜੇ ਫਾਲਤੂ ਦੀ ਚੀਜ਼ਾਂ ਸਰੀਰ ਚੋਂ ਹਟੀਆਂ ਨੇ, ਹੁਣ ਬਾਹਰ ਦੀ ਚਮੜੀ ਜਿਹੜੀ ਹੈ ਉੱਤੇ ਤੇ ਅਸਰ ਦੇਖਣਾ ਹੀ ਹੈ।
ਜੀ ਬਿਲਕੁਲ।
ਠੀਕ ਹੈ, ਉਹ ਜਿਹੜੀ ਖਿੱਚੀ ਖਿੱਚੀ ਸੀ ਉਹ ਨਹੀਂ ਲਮਕ ਜਾਣੀ ਹੈ। ਸੋ ਇਹ ਜਿਹੜੀ ਸਥਿਤੀ ਹੈ ਨਾ, ਇਹ ਇਹ ਬੜਾ ਇੱਕ ਖਤਰਨਾਕ ਦੌਰ ਹੁੰਦਾ ਹਾਂਜੀ, ਜਦੋਂ ਬਾਹਰ ਦੇ ਲੋਕੀ ਨਹੀਂ ਜੀਣ ਦਿੰਦੇ।
ਜੀ,
ਸੋ ਇਹ ਟਾਈਮ ਨੂੰ ਕੱਢਣਾ, ਕਿਉਂਕਿ ਇਹ ਨੈਚੁਰਲ ਪ੍ਰੋਸੈਸ ਹੈ, ਠੀਕ ਹੈ, ਕਿ ਤੁਸੀਂ ਜਦੋਂ ਇਸ ਚੀਜ਼ ਨੂੰ ਟਾਈਮ ਦੇ ਦਿੰਦੇ ਹੋ, ਕੋਈ ਗੱਲ ਨਹੀਂ, ਬੇਫਿਕਰ ਹੋ ਜਾਂਦੇ ਹੋ ਥੋੜ੍ਹੇ ਕਿ ਘਟ ਗਿਆ, ਕੋਈ ਗੱਲ ਨਹੀਂ। ਹੁਣ ਜਦੋਂ ਜਿਹੜਾ ਟਾਈਮ ਤੁਹਾਨੂੰ ਕਮਰਾ ਸਾਫ਼ ਕਰਨ 'ਚ ਲੱਗਿਆ, ਫਾਲਤੂ ਚੀਜ਼ਾਂ ਤੁਸੀਂ ਹਟਾ ਦਿੱਤੀਆਂ ਨੇ, ਚੰਗੀ ਤਰ੍ਹਾਂ ਸਾਫ਼ ਹੋ ਗਿਆ, ਤੇ ਫਿਰ ਉਹ 'ਚ ਕੀ ਕਰਦੇ ਹੋ, ਚੰਗੀਆਂ ਚੰਗੀਆਂ ਖੂਬਸੂਰਤ ਚੀਜ਼ਾਂ ਉੱਤੇ ਰੱਖਦੇ ਹੋ, ਉਹਨੂੰ ਸਜਾਉਂਦੇ ਹੋ ਫਿਰ।
ਜੀ।
ਹਾਂਜੀ, ਫਿਰ ਕੀ ਹੋਣਾ ਕਿ ਤੁਹਾਡੇ ਜਦੋਂ ਸਰੀਰ 'ਚ ਚੰਗੇ ਸੈੱਲ ਬਣਨੇ ਸ਼ੁਰੂ ਹੋ ਜਾਂਦੇ ਨੇ, ਜਦੋਂ ਡਾਈਟ ਤੁਸੀਂ ਸਹੀ ਕਰਤੀ ਹੈ, ਸਰੀਰ 'ਚ ਨਿਰਮਾਣ ਉਹਤੇ ਤੇ ਨਿਰਭਰ ਹੈ ਸਾਰਾ ਕਿ ਕਿਹੜੀ ਡਾਈਟ ਨਾਲ ਵਧੀਆ ਨਿਰਮਾਣ ਸਰੀਰ ਦੇ ਸੈੱਲਾਂ ਦਾ ਹੁੰਦਾ ਹੈ।
ਜੀ।
ਹਾਂਜੀ, ਤੇ ਜਿਹੋ ਜਿਹੇ ਤੁਹਾਡੇ ਸਰੀਰ 'ਚ ਚੰਗੇ ਸੈੱਲ ਨੇ ਤੇ ਉਹ ਤੁਹਾਨੂੰ ਅੱਗੇ ਤੰਦਰੁਸਤ ਰੱਖੇਗਾ, ਤੇ ਜੇ ਮਾੜੇ ਸੈੱਲ ਨੇ ਤਾਂ ਤੁਹਾਨੂੰ ਮਾੜਿਆਂ ਰੱਖੇਗਾ। ਤੇ ਜਦੋਂ ਹੁਣ ਇਹ ਪ੍ਰੂਵ ਹੋ ਚੁੱਕਿਆ ਹੈ ਕਿ ਜਿਹੜੀ ਪਲਾਂਟ ਬੇਸਡ ਡਾਈਟ ਹੈ ਉਹ ਇੱਕ ਚੰਗੀ ਸਿਹਤਮੰਦ ਜ਼ਿੰਦਗੀ ਲੰਮੀ ਦਿੰਦੀ ਹੈ, ਠੀਕ ਹੈ। ਸੋ ਉਹਦੇ ਪਿੱਛੇ ਰੀਜ਼ਨ ਕੀ ਹੈ ਕਿ ਉਹ ਜਦੋਂ ਤੁਸੀਂ ਡਾਈਟ ਲੈਂਦੇ ਹੋ ਤੇ ਉਹ ਚੰਗੇ ਸੈੱਲ ਫਿਰ ਬਣਦੇ ਪੈਂਦੇ ਨੇ। ਹੁਣ ਇਹ ਸੈੱਲ ਇੱਕਦਮ ਤੇ ਬਦਲ ਨਹੀਂ ਜਾਣੇ।
ਜੀ।
ਇਹ ਸਟੱਡੀਜ਼ ਕੁਝ ਕਹਿੰਦੀਆਂ ਨੇ ਕਿ ਜਿਹੜੀਆਂ ਜਿਹੜਾ ਹਿਊਮਨ ਬੋਡੀ ਹੈ ਇਹਦੇ ਸਾਰੇ ਸੈੱਲ ਜਿਹੜੇ ਬਦਲਣ ਦੇ ਵਿੱਚ ਲਗਭਗ ਦੋ ਸਾਲ ਲੱਗਦੇ ਨੇ।
ਸੋ ਕਿਸੇ ਵੀ ਬੰਦੇ ਨੇ ਸੰਪੂਰਨ ਰੂਪ 'ਚ ਫਿੱਟ ਹੋਣਾ ਹੈ ਤਾਂ ਮੈਂ ਦੋ ਵੀ ਨਹੀਂ ਕਹਿੰਦਾ, ਮੈਂ ਕਹਿੰਦਾ ਤਿੰਨ ਸਾਲ। ਉਹਨੇ ਤਿੰਨ ਸਾਲ 'ਚ ਜਾ ਕੇ ਉਹ ਆਪਣੀ ਰਾਈਟ ਪੋਜੀਸ਼ਨ ਦੇ ਵਿੱਚ ਆਉਣਾ ਹੈ।
ਜੀ।
ਹਾਂਜੀ, ਇਹਦੇ 'ਚ ਜਿਹੜਾ ਪਹਿਲਾ ਸਾਲ ਹੈ ਇਹ ਔਖਾ ਹੋਣਾ ਹੈ। ਔਖਾ ਇਸ ਕਰਕੇ ਹੋਣਾ ਹੈ ਕਿ ਜਿਹੜੀ ਗੰਦਗੀ ਸਾਫ਼ ਹੋ ਰਹੀ ਆ, ਠੀਕ ਹੈ, ਉਹ ਉਹ ਸਫਾਈ ਦੇ 'ਚ ਜਿਹੜਾ ਹੈਗਾ ਹੋ ਰਹੀ ਹੈ, ਨਾਲ ਨਾਲ ਸੈੱਲ ਦਾ ਚੰਗਾ ਨਿਰਮਾਣ ਵੀ ਸਟਾਰਟ ਹੋਇਆ, ਲੇਕਿਨ ਜਿਹੜਾ ਸ- ਨਿਰਮਾਣ ਹੋ ਵੀ ਰਿਹਾ ਜੀ ਉਹ ਬੜੇ ਥੋੜੇ ਜਿਹੇ ਸੈੱਲ ਨੇ, ਉਹ ਪਰਸੈਂਟੇਜ ਬੜਾ ਥੋੜਾ ਹੈਗਾ, ਉਹ ਇੰਨਾ ਦਿਖਾਈ ਨਹੀਂ ਦੇਣਾ। ਸੋ ਐਨਰਜੀ ਤੇ ਦੇਗਾ ਲੇਕਿਨ ਉਹ ਦੇਖਣ ਦੇ ਵਿੱਚ ਨਹੀਂ ਲੱਗਣਾ। ਸੋ ਉਹ ਫਿਰ ਇਸ ਕਰਕੇ ਉਹ ਜਿਹੜਾ ਟਾਈਮ ਹੈ ਉਦੋਂ ਤੁਹਾਨੂੰ ਲੱਗਣਾ ਹੈ ਕਿ ਮੇਰਾ ਰੰਗ ਵੀ ਕਾਲਾ ਹੋ ਗਿਆ। ਹਾਂਜੀ, ਕਿਉਂਕਿ ਕੁਦਰਤ ਦਾ ਇੱਕ ਨਿਯਮ ਹੈ ਨਾ, ਜਦੋਂ ਵੀ ਤੁਸੀਂ ਕੋਈ ਕਿਤੇ ਤੁਹਾਡੇ ਕਿਤੇ ਵੀ ਕੋਈ ਜ਼ਖਮ ਹੋ ਜਾਂਦਾ ਨਾ, ਤੇ ਉਹਨੂੰ ਜਦੋਂ ਉੱਥੇ ਹੀਲਿੰਗ ਹੁੰਦੀ ਆ ਤੇ ਜਦੋਂ ਸੱਟ ਲੱਗਦੀ ਉਦੋਂ ਤਾਂ ਲਹੂ ਵਗਦਾ, ਬਾਅਦ ਦੇ ਵਿੱਚ ਜਦੋਂ ਫੇਰ ਉਹ ਵੇਖੋ ਤੇ ਉਹ ਜ਼ਖਮ ਬਾਹਰੋਂ ਨਾ ਗੁਲਾਬੀ ਜਿਹਾ ਹੋ ਜਾਂਦਾ, ਤੇ ਜਦੋਂ ਫੇਰ ਜਦੋਂ ਹੀਲਿੰਗ ਹੋਣ ਲੱਗ ਪੈਂਦਾ ਨਾ, ਭਰ ਜਾਂਦਾ ਜ਼ਖਮ ਪੂਰੀ ਤਰ੍ਹਾਂ, ਫਿਰ ਉਹ ਕਾਲਾ ਹੋ ਜਾਂਦਾ ਉਸ ਸਕਿਨ ਤੇ।
ਜੀ। ਹਾਂਜੀ। ਜੀ।
ਉਹ ਕਾਲੇ ਤੋਂ ਬਾਅਦ ਚ ਫੇਰ ਜਾ ਕੇ ਹੌਲੀ ਹੌਲੀ ਜਦੋਂ ਸੈੱਲ ਉੱਥੇ ਬਿਲਕੁਲ ਸਹੀ ਆ ਜਾਂਦੇ ਨੇ ਤੇ ਫੇਰ ਉਹ ਸਕਿਨ ਦੇ ਨਾਲ ਮੈਚ ਹੋ ਜਾਂਦਾ, ਫਿਰ ਉਹ ਚਲਾ ਜਾਂਦਾ। ਸੋ ਸੇ ਸੇਮ ਉਹ ਪ੍ਰੋਸੈਸ ਹੈਗਾ। ਸਰੀਰ ਚੋਂ ਗੰਦਗੀ ਹਟੀ ਹੈ ਤੇ ਇਹਨੇ ਸ਼ਰਿੰਕ ਵੀ ਹੋਣਾ ਹੈ, ਇਹਨੇ ਪਤਲਿਆਂ ਵੀ ਲੱਗਣਾ ਆ, ਇਹਨੇ ਝੁਰੀਆਂ ਵੀ ਜ਼ਿਆਦਾ ਲੱਗਣੀਆਂ ਨੇ, ਉਦੋਂ ਤੁਹਾਨੂੰ ਫੀਲ ਵੀ ਹੋਣਾ ਹੈ, ਆਂਢੀ ਗੁਆਂਢੀਆਂ ਨੂੰ ਵੀ ਟੋਕਣਾ ਆ, ਰਿਸ਼ਤੇਦਾਰਾਂ ਨੂੰ ਵੀ ਟੋਕਣਾ ਹੈ। ਤੋ ਉਹ ਸਥਿਤੀ ਚੋਂ ਬਾਹਰ ਨਿਕਲਣਾ ਪੈਂਦਾ, ਉਹ ਆਪਣੇ ਆਪ ਨੂੰ ਕਾਇਮ ਰੱਖਣਾ ਪੈਂਦਾ। ਫਿਰ ਦੂਸਰੇ ਸਾਲ ਹੁੰਦੇ ਹੁੰਦੇ ਫਿਰ ਕਾਫੀ ਹੱਦ ਤੱਕ ਸੈੱਲ ਸੈੱਲਾਂ 'ਚ ਸੁਧਾਰ ਹੋਣ ਲੱਗ ਪੈਂਦਾ, ਕਿਉਂਕਿ ਬਹੁਤ ਸਾਰੇ ਸੈੱਲ ਬਦਲ ਚੁੱਕੇ ਨੇ।
ਜੀ।
ਹੁਣ ਪੁਰਾਣਾ ਜਿਹੜਾ ਸੈੱਲ ਬਦਲਦਾ ਵੀ ਹੈ, ਇਹਦੇ ਚੋਂ ਵੀ ਸੱਠ ਪਰਸੈਂਟ ਮਟੀਰੀਅਲ ਤੇ ਉਹਨੇ ਪੁਰਾਣੇ ਸੈੱਲ ਚੋਂ ਲੈਣਾ, ਤੇ ਜੇ ਪੁਰਾਣਾ ਜੇ ਮਾੜਾ ਹੈ ਤੇ ਉਹ ਚੋਂ ਸੱਠ ਪਰਸੈਂਟ ਆਇਆ ਨਾ, ਤੇ ਉਹ ਅਗਲਾ ਜਿਹੜਾ ਆਇਆ ਓਨਾ ਚੰਗਾ ਨਹੀਂ ਆਉਣਾ ਉਹ ਫਿਰ। ਲੇਕਿਨ ਜਦੋਂ ਅਗਲੀ ਵਾਰੀ ਫਿਰ ਸੈੱਲ ਜਦੋਂ ਬਦਲਦੇ ਨੇ, ਜਿੰਨੀ ਵਾਰੀ ਉਹ ਚੇਂਜ ਰੋਟੇਸ਼ਨ ਚੇਂਜ ਹੋ ਰਿਹਾ, ਉਨੀ ਵਾਰੀ ਸੈੱਲ ਹੋਰ ਹੈਲਦੀ ਹੋਰ ਹੈਲਦੀ ਹੋਈ ਜਾਂਦੇ ਨੇ। ਤੇ ਜਿਹੜਾ ਫਿਰ ਤੀਸਰਾ ਸਾਲ ਆ ਉਹ ਫਿਰ ਲੱਗ ਪੈਂਦੀ ਹੈ ਸਕਿਨ ਚਮਕਣ, ਮਸਲ ਜਿਹੜੇ ਨੇ ਉਹ ਸਹੀ ਗਰੋਥ 'ਚ ਆ ਜਾਂਦੇ ਨੇ, ਸਹੀ ਲੱਗਣ ਲੱਗ ਪੈਂਦੇ ਨੇ, ਤੇ ਫਿਰ ਉਹ ਮੇਨਟੇਨ ਹੋਣ ਲੱਗ ਪੈਂਦਾ।
ਜੀ।
ਬਸ਼ਰਤੇ ਕਿ ਉਹ ਆਪਣੀ ਡਾਈਟ ਨੂੰ ਇੱਕ ਬੈਲੈਂਸ ਜ਼ਰੂਰ ਕਰਨ। ਅਕਸਰ ਇੱਕ ਹੋਰ ਪ੍ਰੋਬਲਮ ਜਿਹੜੀ ਆਉਂਦੀ ਆ ਲੋਕਾਂ ਨੂੰ ਕਿ ਜਦ ਵੀ ਉਹ ਜਿਹੜਾ ਐਨੀਮਲ ਪ੍ਰੋਟੀਨ ਹੈ ਖਾਸ ਕਰਕੇ ਉਹਨੂੰ ਛੱਡਦੇ ਨੇ, ਤੇ ਉੱਥੋਂ ਤੇ ਉਹ ਦੁੱਧ ਵੀ ਲੈ ਰਹੇ ਆ, ਮਾਸ ਵੀ ਖਾ ਰਹੇ ਆ, ਤੇ ਉਹਨਾਂ ਨੂੰ ਖੂਬ ਪ੍ਰੋਟੀਨ ਮਿਲ ਰਿਹਾ, ਲੇਕਿਨ ਜਦ ਉੱਥੋਂ ਛੱਡ ਦਿੰਦੇ ਨੇ ਤੇ ਉਸ ਪ੍ਰੋਟੀਨ ਨੂੰ ਪੂਰਾ ਰਿਪਲੇਸ ਨਹੀਂ ਕਰਦੇ, ਕਿਉਂਕਿ ਉਹ ਉਹਨਾਂ ਨੂੰ ਪਲਾਂਟ ਜਿਹੜੀ ਡਾਈਟ ਜਿਹੜੀ ਆ ਉਹਦੇ ਵਿੱਚ ਇੰਨੀ ਸੋਰਸ ਨਹੀਂ ਪਤਾ ਹੁੰਦਾ ਕਿ ਪ੍ਰੋਟੀਨ ਇਹਨਾਂ ਪੂਰਾ ਕਰਨਾ ਕਿੱਥੋਂ ਆ, ਕਿਉਂਕਿ ਬਾਡੀ ਦਾ ਬੇਸ ਜਿਹੜਾ ਉਹ ਤੇ ਪ੍ਰੋਟੀਨ ਹੈ।
ਜੀ।
ਹਰ ਇੱਕ ਇਨਸਾਨ ਨੂੰ, ਇੱਕ ਨਾਰਮਲ ਬੰਦਾ ਜਿਹੜਾ ਹੈ, ਉਹਨੂੰ ਇੱਕ ਕਿਲੋ ਭਾਰ ਪਿੱਛੇ ਇੱਕ ਗ੍ਰਾਮ ਪ੍ਰੋਟੀਨ ਚਾਹੀਦਾ, ਠੀਕ ਹੈ, ਸਹੀ ਬੀ ਐਮ ਆਈ ਦੇ ਵਿੱਚ, ਬਾਈ ਬੀ ਐਮ ਆਈ ਦੇ ਵਿੱਚ ਜਿਹੜੀ ਜਿਹੜਾ ਉਹਦਾ weight ਨਿਕਲ ਕੇ ਆਉਂਦਾ ਹੈ, ਉਹਦੇ ਵਿੱਚ ਉਹ ਉਹਨੂੰ ਓਨਾ ਚਾਹੀਦਾ ਹੁੰਦਾ ਹੈ ਪ੍ਰੋਟੀਨ।
ਜੀ।
ਮੰਨ ਲਓ ਕਿ ਮੇਰਾ ਅਗਰ ਮੇਰੀ ਹਾਈਟ ਜਿਹੜੀ ਹੈ ਪੰਜ ਫੁੱਟ ਅੱਠ ਇੰਚ ਹੈ ਤੇ ਮੈਨੂੰ ਮੇਰੀ ਮੇਰਾ weight ਜਿਹੜਾ ਉਹ ਅਠਾਹਠ ਤੋਂ ਸੱਤਰ ਕਿਲੋ ਦੇ ਵਿੱਚ ਹੋਣਾ ਚਾਹੀਦਾ। ਇਹਦਾ ਮਤਲਬ ਮੈਨੂੰ ਅਠਾਹਠ ਗ੍ਰਾਮ ਤੋਂ ਲੈ ਕੇ ਸੱਤਰ ਗ੍ਰਾਮ ਪ੍ਰੋਟੀਨ ਰੋਜ਼ ਚਾਹੀਦਾ।
ਚਾਹੀਦਾ।
ਤੇ ਮੈਂ ਹੁਣ ਦੁੱਧ ਪੀਣਾ ਬੰਦ ਕਰ ਲਿਆ, ਪਨੀਰ ਖਾਣਾ ਬੰਦ ਕਰ ਲਿਆ, ਦਹੀਂ ਖਾਣਾ ਬੰਦ ਕਰ ਲਿਆ, ਹਾਂਜੀ, ਤੇ ਅੰਡੇ ਖਾਣੇ ਬੰਦ ਕਰ ਲਏ, ਮੀਟ ਖਾਣਾ ਬੰਦ ਕਰ ਲਿਆ, ਤੇ ਉੱਥੋਂ ਮੈਨੂੰ ਉਹ ਪ੍ਰੋਟੀਨ ਆ ਰਿਹਾ ਸੀਗਾ ਤੇ ਇੱਧਰ ਮੈਂ ਛੱਡ ਦਿੱਤਾ ਤੇ ਮੈਂ ਉਹ ਨਾ ਤੇ ਦਾਲਾਂ ਓਨੀਆਂ ਲੈ ਰਿਹਾ, ਨਾ ਨਟਸ ਲੈ ਰਿਹਾ, ਯਾਨੀ ਕਿ ਉਹਨੂੰ ਮੈਂ ਰਿਪਲੇਸ ਨਹੀਂ ਕਰ ਰਿਹਾ। ਤੇ ਇਸ ਕੰਡੀਸ਼ਨ ਦੇ ਵਿੱਚ ਮੇਰੇ ਸੈੱਲਾਂ ਦਾ ਨਿਰਮਾਣ ਸਿਹਤਮੰਦ ਕਿਵੇਂ ਹੋਏਗਾ?
ਨਹੀਂ ਨਾ ਹੋ ਪਾਉਣਾ, ਕਿਉਂਕਿ ਉਹ ਪ੍ਰੋਟੀਨ ਘੱਟ ਜਾਣਾ ਹੈ।
ਨਹੀਂ, ਬਿਲਕੁਲ।
ਹਰ ਹਾਲਤ ਦੇ ਵਿੱਚ ਆਪਣਾ ਉਹ ਸੱਤਰ ਗ੍ਰਾਮ ਪ੍ਰੋਟੀਨ ਪੂਰਾ ਕਰਨਾ ਹੁੰਦਾ ਹੈ। ਸੋ ਮੈਂ ਜਦੋਂ ਇਹਨਾਂ ਚੀਜ਼ਾਂ ਨੂੰ ਸਟੱਡੀ ਕੀਤਾ ਸੀ, ਪਰ ਮੈਂ ਫਿਰ ਮੈਂ ਦੇਖਿਆ ਕਿ ਤੇ ਆਸਾਨੀ ਨਾਲ ਪੂਰਾ ਕੀਤਾ ਜਾ ਸਕਦਾ, ਠੀਕ ਹੈ। ਅਲੱਗ-ਅਲੱਗ ਸਥਿਤੀਆਂ ਦੇ ਵਿੱਚ ਜਿਹੜਾ ਜ਼ਿਆਦਾ ਪ੍ਰੋਟੀਨ ਚਾਹੀਦਾ ਹੁੰਦਾ ਆ, ਮੰਨ ਲਓ ਇੱਕ ਬੱਚਾ ਗਰੋਇੰਗ ਸਟੇਜ 'ਚ ਹੈ ਤੇ ਉਹਨੂੰ ਪ੍ਰੋਟੀਨ ਜ਼ਿਆਦਾ ਚਾਹੀਦਾ ਹੈ ਜੇ ਉਹਨੂੰ ਇੱਕ ਕਿਲੋ ਭਾਰ ਪਿੱਛੇ ਲਗਭਗ ਜਿਹੜਾ ਉਹਨੂੰ ਇੱਕ ਗ੍ਰਾਮ ਨਹੀਂ, ਇੱਕ ਪੁਆਇੰਟ ਇੱਕ ਗ੍ਰਾਮ ਪ੍ਰੋਟੀਨ ਉਹਨੂੰ ਚਾਹੀਦਾ ਹੁੰਦਾ, ਥੋੜ੍ਹਾ ਜ਼ਿਆਦਾ ਚਾਹੀਦਾ ਹੁੰਦਾ।
ਜੀ
ਇਸੇ ਤਰ੍ਹਾਂ ਹੀ ਜਦੋਂ ਲੇਡੀਜ਼ ਨੇ, ਜਦੋਂ ਬੱਚਾ ਗਰਭ 'ਚ ਪਲ ਰਿਹਾ ਹੁੰਦਾ ਹੈ ਜਾਂ ਫਿਰ ਜਦੋਂ ਮਾਵਾਂ ਦੁੱਧ ਪਿਆ ਰਹੀਆਂ ਹੁੰਦੀਆਂ, ਉਹਨਾਂ ਨੂੰ ਪ੍ਰੋਟੀਨ ਜ਼ਿਆਦਾ ਚਾਹੀਦਾ ਹੁੰਦਾ ਹੈ।
ਜੀ।
ਇਸੇ ਤਰ੍ਹਾਂ ਹੀ ਜਿਹੜੇ ਐਥਲੀਟ ਨੇ, ਉਹਨਾਂ ਦੀ ਗੇਮ ਦੇ ਅਕੋਰਡਿੰਗ ਉਹਨਾਂ ਦਾ ਪ੍ਰੋਟੀਨ ਜ਼ਿਆਦਾ ਚਾਹੀਦਾ ਹੁੰਦਾ ਹੈ। ਸੋ ਇਹ ਹਰ ਹਾਲਤ ਦੇ ਵਿੱਚ ਜੋ ਤੁਹਾਡੀ ਜਿੰਨੀ ਫਿਜ਼ੀਕਲ ਵਰਕ ਹੈ, ਓਨਾ ਪ੍ਰੋਟੀਨ ਜ਼ਿਆਦਾ ਲੱਗਣਾ ਆ ਤੁਹਾਨੂੰ। ਮੰਨ ਲਓ ਕਿ ਜਿਹੜੇ ਬੰਦੇ ਲੰਮੀਆਂ ਰੇਸਾਂ ਦੌੜਦੇ ਨੇ, ਹਾਂਜੀ, ਮੈਰਾਥਨ ਦੌੜਾਂ ਦੌੜਦੇ ਨੇ ਜਾਂ ਸਾਈਕਲਿੰਗ ਲੰਮੇ ਸਮੇਂ ਵਾਸਤੇ ਜਿਹੜੀ ਉਹ ਵੀ ਗੇਮ ਹੈ, ਉਹ ਉਹ ਇਹੋ ਜਿਹੀਆਂ ਗੇਮਾਂ ਕਰਦੇ ਨੇ ਤੇ ਉਹਨਾਂ ਨੂੰ ਪ੍ਰੋਟੀਨ ਕਾਫੀ ਜ਼ਿਆਦਾ ਚਾਹੀਦਾ ਹੁੰਦਾ ਠੀਕ ਹੈ।
ਜੀ।
ਇੱਕ ਪੁਆਇੰਟ ਤਿੰਨ ਪੰਜ ਗ੍ਰਾਮ ਜਿਹੜਾ ਪ੍ਰੋਟੀਨ ਐਸੀਆਂ ਸਥਿਤੀਆਂ 'ਚ ਚਾਹੀਦਾ ਹੁੰਦਾ ਤੇ ਉਹ ਪ੍ਰੋਟੀਨ ਤੇ ਪੂਰਾ ਕਰਨਾ ਪਏਗਾ ਬਈ।
ਜੀ।
ਸੋ ਇਹ ਇੱਕ ਵੱਡਾ ਚੈਲੰਜ ਲੋਕਾਂ ਨੂੰ ਹੁੰਦਾ, ਕਿਉਂਕਿ ਅਜੇ ਪਲਾਂਟ ਬੇਸਡ ਡਾਈਟ ਉੱਤੇ ਜਿਹੜੇ ਪ੍ਰੋਟੀਨ ਸੋਰਸ ਨੇ ਉਹ ਜ਼ਿਆਦਾ ਪਤਾ ਨਹੀਂ ਲੋਕਾਂ ਨੂੰ, ਹਾਂਜੀ, ਕਿ ਅਸੀਂ ਕੀ ਕੀ ਕਿੱਥੋਂ ਕਿੱਥੋਂ ਪ੍ਰੋਟੀਨ ਜ਼ਿਆਦਾ ਲੈ ਸਕਦੇ ਹਾਂ।
ਜੀ।
ਸੋ ਇਹ ਇੱਕ ਚੈਲੰਜ ਜ਼ਰੂਰ ਸੀਗਾ, ਲੇਕਿਨ ਉਹ ਚੈਲੰਜ ਨੂੰ ਆਸਾਨੀ ਨਾਲ ਓਵਰਕਮ ਕੀਤਾ ਜਾ ਸਕਦਾ। ਬੜੇ ਅੱਛੇ ਸਸਤੇ ਪ੍ਰੋਟੀਨ ਦੇ ਸੋਰਸ ਹੈਗੇ ਨੇ ਜਿੱਥੋਂ ਤੁਸੀਂ ਆਸਾਨੀ ਨਾਲ ਆਪਣਾ ਪ੍ਰੋਟੀਨ ਪੂਰਾ ਕਰ ਲੈਂਦੇ ਹੋ। ਸੋ ਇਹ ਜਿਹੜਾ ਇੱਥੋਂ ਕਰਨਾ ਆ ਪ੍ਰੋਟੀਨ ਪੂਰਾ, ਉਹਦੇ 'ਚ ਇਹ ਪਹਿਲਾ ਸਭ ਤੋਂ ਵੱਡਾ ਸੋਰਸ ਤੇ ਦਾਲਾਂ ਹੈਗੀਆਂ ਨੇ, ਠੀਕ ਹੈ।
ਜੀ।
ਲੇਕਿਨ ਉਹਨਾਂ ਦਾਲਾਂ ਨੂੰ ਜੇ ਤੁਸੀਂ ਅੰਕੁਰਿਤ ਕਰਕੇ ਲੈਂਦੇ ਹੋ, ਉਹ ਪ੍ਰੋਟੀਨ ਤੁਹਾਡਾ ਅਬਜ਼ੌਰਬੇਸ਼ਨ ਕਈ ਗੁਣਾ ਵੱਧ ਜਾਂਦਾ, ਠੀਕ ਹੈ। ਤੇ ਮੈਂ ਹਮੇਸ਼ਾ ਇਹੀ ਸਭਨਾਂ ਨੂੰ ਸਲਾਹ ਦਿੰਦਾ ਕਿ ਤੁਸੀਂ ਦਾਲਾਂ ਇੰਝ ਨਾ ਖਾਓ, ਤੁਸੀਂ ਟੁੱਟੀਆਂ ਨਾ ਖਾਓ ਜਾਂ ਇੰਝ ਹੀ ਰਿੰਨ ਕੇ ਨਾ ਖਾਓ, ਉਹਨਾਂ ਨੂੰ ਅੰਕੁਰਿਤ ਕਰਕੇ ਖਾਓ ਤੇ ਤੁਹਾਡਾ ਪ੍ਰੋਟੀਨ ਸਿੱਧਾ ਹੀ ਡਬਲ ਹੋ ਜਾਣਾ ਹੈ, ਠੀਕ ਹੈ।
ਜੀ।
ਦੂਣਾ ਪ੍ਰੋਟੀਨ ਉੱਥੋਂ ਮਿਲਣਾ ਤੁਹਾਨੂੰ ਤੇ ਨਾਲੇ ਉਹ ਅਬਜ਼ੌਰਬ ਬੜੀ ਆਸਾਨੀ ਨਾਲ ਹੋਣਾ। ਸੋ ਮੈਂ ਆਪਣਾ ਵਜਨ ਮੇਨਟੇਨ ਕਰਨ ਵਾਸਤੇ ਇੱਕ ਤੇ ਪਹਿਲਾ ਸੋਰਸ ਇਹ ਹੈਗਾ ਕਿ ਦਾਲਾਂ ਮੈਂ ਹਮੇਸ਼ਾ, ਸਪਰਾਊਟ ਮੇਰੀ ਜ਼ਿੰਦਗੀ ਦਾ ਇੱਕ ਅਟੁੱਟ ਹਿੱਸਾ ਬਣ ਚੁੱਕਿਆ, ਠੀਕ ਹੈ। ਦੂਸਰਾ ਜਿਹੜੇ ਨਟਸ ਨੇ ਇੱਕ ਲਿਮਿਟ ਮਾਤਰਾ ਦੇ ਵਿੱਚ, ਯਾਨੀ ਕਿ ਇੱਕ ਮੁੱਠੀ ਦੇ ਵਿੱਚ ਜਿੰਨੇ ਕੁ ਤੁਹਾਡੇ ਨਟਸ ਆ ਜਾਂਦੇ ਨੇ, ਬਦਾਮ, ਅਖਰੋਟ, ਕਾਜੂ ਵਗੈਰਾ, ਠੀਕ ਹੈ, ਉਹ ਓਨੇ ਕੁ ਤੁਹਾਨੂੰ, ਠੀਕ ਹੈ, ਲੈ ਲੈਣੇ ਚਾਹੀਦੇ ਨੇ, ਠੀਕ ਹੈ।
ਜੀ
ਤੀਸਰਾ ਜਿਹੜਾ ਸੋਰਸ ਹੈਗਾ ਉਹ ਤੇਲ ਬੀਜ ਨੇ, ਇਹ ਵੀ ਅੱਛਾ ਪ੍ਰੋਟੀਨ ਦਾ ਸੋਰਸ ਹੈ, ਗੁੱਡ ਫੈਟਸ ਦਾ ਵੀ ਹੈ ਤੇ ਪ੍ਰੋਟੀਨ ਦਾ ਸੋਰਸ ਵੀ ਹੈ। ਤੇ ਮੈਂ ਹਮੇਸ਼ਾ ਰਿਕਮੈਂਡ ਕਰਨਾ ਕਿ ਤਿਲ ਤੇ ਅਲਸੀ ਜਿਹੜੇ ਨੇ, ਇਹਨਾਂ ਨੂੰ ਆਪਣੇ ਖਾਣੇ 'ਚ ਸ਼ਾਮਲ ਕਰੋ, ਪਾਣੀ 'ਚ ਭਿਉਂ ਕੇ, ਠੀਕ ਹੈ, ਤੇ ਉੱਥੋਂ ਪ੍ਰੋਟੀਨ ਤੁਹਾਨੂੰ ਬਹੁਤ ਵਧੀਆ ਮਿਲੇਗਾ, ਨਾਲੇ ਗੁੱਡ ਫੈਟਸ ਵੀ ਮਿਲਣਗੀਆਂ, ਜਿਹੜੀ ਤੁਹਾਡੀ ਸਕਿਨ ਵੀ ਉਹਦੇ ਨਾਲ ਬੜੀ ਸ਼ਾਈਨ ਕਰਦੀ ਹੈ, ਗਲੋ ਕਰਦੀ ਹੈ ਜੀ, ਤੇ ਚਿਹਰੇ 'ਤੇ ਰੌਣਕ ਵੀ ਵਧੀਆ ਰਹਿੰਦੀ ਹੈ।
ਜੀ।
ਸੋ ਇਹ ਇਹ ਵੀ ਇੱਕ ਸੋਰਸ ਹੈਗਾ। ਫਿਰ ਬਹੁਤ ਸਾਰੀਆਂ ਸਬਜ਼ੀਆਂ ਨੇ ਜਿਨ੍ਹਾਂ 'ਚ ਪ੍ਰੋਟੀਨ ਬੜਾ ਚੰਗਾ ਹੈਗਾ, ਠੀਕ ਹੈ। ਤੁਸੀਂ ਗੋਭੀ ਨਾਲੋਂ, ਅਗਰ ਗੋਭੀ ਦੀ ਇੱਕ ਹੋਰ ਕਿਸਮ ਹੈ ਬਰੋਕਲੀ ਜਿਹਨੂੰ ਕਹਿੰਦੇ ਨੇ, ਉਹਦੇ 'ਚ ਪ੍ਰੋਟੀਨ ਜ਼ਿਆਦਾ ਹੈ, ਬਰੋਕਲੀ, ਹਾਂਜੀ।
ਬਰੋਕਲੀ ਜੀ।
ਤੇ ਉਹਦੇ ਵਿੱਚ ਪ੍ਰੋਟੀਨ ਜ਼ਿਆਦਾ ਹੈ, ਤੁਸੀਂ ਉਹ ਉਹ ਉਹਨੂੰ ਸਬਸਟੀਟਿਊਟ ਕਰ ਸਕਦੇ ਹੋ, ਠੀਕ ਹੈ। ਇਸੇ ਤਰ੍ਹਾਂ ਹੀ ਪਾਲਕ ਹੈ, ਉਹਦੇ ਵਿੱਚ ਪ੍ਰੋਟੀਨ ਬੜਾ ਚੰਗਾ ਹੈ। ਜਿਹੜਾ ਮੋਰਿੰਗਾ ਹੈ, ਹਾਂਜੀ, ਜਿਹਨੂੰ ਸੁਹਾਂਜਣਾ ਕਹਿੰਦੇ ਪੰਜਾਬੀ 'ਚ, ਉਹਦੇ ਪੱਤਿਆਂ 'ਚ ਪ੍ਰੋਟੀਨ ਬੜਾ ਸ਼ਾਨਦਾਰ ਹੈ, ਤੁਸੀਂ ਉਹਦੇ ਪੱਤੇ ਥੋੜ੍ਹੀ ਮਾਤਰਾ 'ਚ ਲੈ ਸਕਦੇ ਹੋ। ਸੋ ਬਹੁਤ ਸਾਰੇ ਇਸ ਤਰ੍ਹਾਂ ਸੋਰਸ ਨੇ ਜਿੱਥੋਂ ਤੁਸੀਂ ਆਪਣਾ ਪ੍ਰੋਟੀਨ ਪੂਰਾ ਕਰ ਲੈਂਦੇ ਹੋ। ਤੇ ਮੈਂ ਖਾਸ ਕਰਕੇ ਇਹ ਸਾਰੀਆਂ ਚੀਜ਼ਾਂ ਤੋਂ ਆਪਣਾ ਪ੍ਰੋਟੀਨ ਲੈਂਦਾ, ਤੇ ਨਾਲ ਮੈਂ ਮੇਰੀ ਜ਼ਿੰਦਗੀ ਦਾ ਇੱਕ ਹੋਰ ਅਟੁੱਟ ਹਿੱਸਾ ਜਿੱਥੋਂ ਮੈਂ ਪ੍ਰੋਟੀਨ ਆਪਣਾ ਪੂਰਾ ਕਰਨਾ, ਕਿਉਂਕਿ ਡਾਈਟ ਦੇ ਵਿੱਚ ਇੱਕ ਸਮੱਸਿਆ ਆ ਜਾਂਦੀ ਹੈ ਕਿ ਅੱਜ ਕੱਲ੍ਹ ਸਾਡੇ ਕੋਲ ਮਿਹਨਤ ਹੈ ਨਹੀਂ ਤੇ ਸਾਡੀ ਭੁੱਖ ਘੱਟ ਹੈ ਤੇ ਅਸੀਂ ਪੁਰਾਣੇ ਆਪਣੇ ਜਿਹੜੇ ਦਾਦੇ ਪੜਦਾਦੇ ਸੀ, ਜਿੰਨੀ ਕੁ ਮਿਹਨਤ ਕਰਦੇ ਸੀ ਤੇ ਜਿੰਨਾ ਉਹ ਖਾਂਦੇ ਸੀ, ਅੱਜ ਓਨਾ ਨਹੀਂ ਖਾ ਸਕਦੇ।
ਜੀ।
ਤੇ ਇੱਧਰ ਸਾਡੇ ਜਿਹੜੇ ਸੋਰਸਿਸ ਨੇ ਉਹਨਾਂ ਦੇ ਵਿੱਚ ਵੀ ਪ੍ਰੋਟੀਨ ਥੋੜ੍ਹਾ ਘੱਟ ਹੈ, ਤੇ ਇਸ ਕਰਕੇ ਆਪਣਾ ਪ੍ਰੋਟੀਨ ਅਗਰ ਪੂਰਾ ਕਰਨਾ ਤਾਂ ਸਾਨੂੰ ਥੋੜ੍ਹਾ ਜਿਹਾ ਸਮਾਰਟ ਪ੍ਰੋਟੀਨ, ਯਾਨੀ ਕਿ ਜਿਹੜਾ ਡਾਈਟਰੀ ਸਪਲੀਮੈਂਟ ਦੇ ਰੂਪ ਦੇ ਵਿੱਚ ਪ੍ਰੋਟੀਨ ਹੈ, ਕਿਸੇ ਚੰਗੀ ਕੰਪਨੀ ਦਾ ਜਿਹੜੀ ਆਈਸੋਲੇਟ ਫਾਰਮ ਦੇ ਵਿੱਚ ਘੱਟੋ ਘੱਟ ਹੋਵੇ। ਜਿਹੜੇ ਇਹ ਤਿੰਨ ਫਾਰਮਾਂ ਆਉਂਦੀਆਂ ਨੇ ਇਹਦੀਆਂ ਇਹਦੀਆਂ ਇੱਕ ਤੇ ਸਧਾਰਨ ਆਉਂਦਾ ਪ੍ਰੋਟੀਨ, ਇੱਕ ਕਨਸੈਂਟਰੇਟਡ ਆਉਂਦਾ ਤੇ ਇੱਕ ਆਈਸੋਲੇਟ ਆਉਂਦਾ ਤੇ ਕਨਸੈਂਟਰੇਟਡ ਜਿਹੜਾ ਉਹ ਉਹਦੇ ਨਾਲ ਗੱਲ ਨਹੀਂ ਬਣਦੀ, ਠੀਕ ਹੈ ਜੀ, ਕਿਉਂਕਿ ਉਹ ਉਹਦੇ ਵਿੱਚੋਂ ਤੁਹਾਨੂੰ ਬਹੁਤ ਸਾਰਾ ਖਾਣਾ ਪੈਣਾ ਤੇ ਫਿਰ ਥੋੜ੍ਹਾ ਪ੍ਰੋਟੀਨ ਮਿਲਣਾ, ਹਾਲਾਂਕਿ ਨਾਰਮਲ ਨਾਲੋਂ ਤੇ ਜ਼ਿਆਦਾ ਇਫੈਕਟਿਵ ਹੁੰਦਾ, ਲੇਕਿਨ ਉਹਦੀ ਡਾਈਜੈਸਟੀਬਿਲਟੀ ਇੰਨੀ ਨਹੀਂ ਹੁੰਦੀ।
ਜੀ।
ਲੇਕਿਨ ਜਿਹੜੇ ਆਈਸੋਲੇਟ ਪ੍ਰੋਟੀਨ ਹੈ, ਇਹ ਖਰੀਦਣ 'ਚ ਥੋੜ੍ਹਾ ਜਿਹਾ ਤੁਹਾਨੂੰ ਮਹਿੰਗਾ ਲੱਗਣਾ, ਲੇਕਿਨ ਉਹਦੀ ਅਬਜ਼ੌਰਵੇਸ਼ਨ ਬੜੀ ਸ਼ਾਨਦਾਰ ਹੁੰਦੀ ਹੈ।
ਜੀ।
ਉਹ ਅਠਾਨਵੇਂ ਪਰਸੈਂਟ ਤੱਕ ਬੋਡੀ, ਬੈੱਡ 'ਤੇ ਪਿਆ ਬੰਦਾ ਵੀ ਉਹਨੂੰ ਅਬਜ਼ੌਰਬ ਕਰ ਲੈਂਦਾ। ਸੋ ਉਹ ਪ੍ਰੋਟੀਨ ਜਿਹੜਾ ਉਹਨੂੰ ਆਪਣੀ ਜ਼ਿੰਦਗੀ ਦਾ ਥੋੜ੍ਹਾ ਜਿਹਾ ਹਿੱਸਾ ਬਣਾ ਲਈਦਾ। ਤੇ ਮੈਂ ਜਿਹੜਾ ਇਸਤੇਮਾਲ ਕਰਦਾ ਉਹ ਨਿਊਟਰੀਲਾਈਟ ਦਾ ਆਲ ਪਲਾਂਟ ਪ੍ਰੋਟੀਨ ਹੈ, ਉਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਇਆ ਹੋਇਆ। ਤੇ ਲਗਭਗ ਮੈਂ ਇੱਕ ਸਕੂਪ ਪ੍ਰੋਟੀਨ ਦਾ ਮੈਂ ਜ਼ਰੂਰ ਲੈਂਦਾ, ਉੱਥੋਂ ਮੈਨੂੰ ਸ਼ੁੱਧ ਅੱਠ ਗ੍ਰਾਮ ਪ੍ਰੋਟੀਨ ਜਿਹੜਾ ਅਠਾਨਵੇਂ ਪਰਸੈਂਟ ਬੋਡੀ 'ਚ ਅਬਜ਼ੌਰਬ ਹੁੰਦਾ ਮਿਲ ਜਾਂਦਾ ਸੋ ਇਸ ਤਰ੍ਹਾਂ ਕਰਕੇ ਤੁਸੀਂ ਅਗਰ ਆਪਣੇ ਆਪਣੇ ਪ੍ਰੋਟੀਨ ਡਾਈਟ ਦਾ ਧਿਆਨ ਰੱਖਦੇ ਹੋ ਤਾਂ ਇਹਦਾ ਮਤਲਬ ਤੁਹਾਡੇ ਸੈੱਲ ਦਾ ਰੀਜਨਰੇਸ਼ਨ ਫਿਰ ਬਿਲਕੁਲ ਹੈਲਦੀ ਹੋਏਗਾ, ਤੇ ਜਦੋਂ ਹੈਲਦੀ ਸੈੱਲ ਬਣ ਰਹੇ ਨੇ ਤੇ ਜੋ ਅੰਦਰ ਚੰਗਾ ਬਣ ਰਿਹਾ ਤੇ ਉਹ ਬਾਹਰ ਦਿਖਣਾ ਹੀ ਦਿਖਣਾ ਕਿਉਂਕਿ ਸੈੱਲ ਹਮੇਸ਼ਾ ਅੰਦਰੋਂ ਬਾਹਰ ਨੂੰ ਸਕਿਨ ਤੱਕ ਜਿਹੜੇ ਆਉਣੇ ਨੇ, ਤੇ ਜਿੰਨੇ ਹੈਲਦੀ ਸੈੱਲ ਆਉਂਦੇ ਜਾਣਗੇ ਫਿਰ ਓਨੀ ਉਹ ਸਕਿਨ ਜਿਹੜੀ ਹੈ ਉਹ ਗਲੋਇੰਗ ਔਰ ਓਨੀ ਯੰਗ ਜਿਹੜੀ ਉਹ ਦਿਖਦੀ ਹੈ।
ਜੀ। ਜੀ ਬਿਲਕੁਲ, ਜਿੱਦਾਂ ਕਿ ਹੌਲੀ ਹੌਲੀ ਕੰਮ ਵਿਗੜਿਆ ਹੈ, ਉਦਾਂ ਹੀ ਹੌਲੀ ਹੌਲੀ ਸਹੀ ਹੋਏਗਾ।
ਇਸ ਹਾਂ ਸਹੀ ਵੀ ਹੋਣਾ ਆ। ਸੋ ਇੱਕਦਮ ਨਹੀਂ, ਇਹ ਤਿੰਨ ਸਟੇਜਾਂ ਚੋਂ ਹਰ ਬੰਦੇ ਨੂੰ ਨਿਕਲਣਾ ਪੈਣਾ ਜਿਹਨੇ ਵੀ ਫਿੱਟ ਹੋਣਾ ਆ। ਸ਼ੁਰੂ ਦੇ ਵਿੱਚ ਜਦੋਂ ਆਏਗਾ ਤਾਂ ਉਹਦਾ ਵਜ਼ਨ ਡਿੱਗੇਗਾ, ਉਹ ਵੇਖਣ ਨੂੰ ਕਮਜ਼ੋਰ ਲੱਗੇਗਾ, ਉਹਦੇ ਚਿਹਰੇ ਤੇ ਝੁਰੜੀਆਂ ਵੀ ਵਧਣਗੀਆਂ, ਰੰਗ ਵੀ ਕਾਲਾ ਪਏਗਾ। ਇਹ ਪ੍ਰੋਸੈਸ ਹੈ, ਕੁਦਰਤ ਦਾ ਨਿਯਮ ਹੈ, ਇਹਨੂੰ ਤੁਸੀਂ ਬਦਲ ਨਹੀਂ ਸਕਦੇ
ਜੀ।
ਸੋ ਇਹਦੇ ਵਾਸਤੇ ਮੈਂਟਲੀ ਤਿਆਰ ਰਹਿਣਾ ਪੈਂਦਾ ਕਿ ਮੈਂ ਦਿਮਾਗੀ ਤੌਰ ਤੇ ਤਿਆਰ ਰਵਾਂ, ਇਹ ਪ੍ਰੋਸੈਸ ਹੁਣ ਮੈਂ ਚੇਂਜ ਕਰਨਾ ਹੈ ਤੇ ਮੇਰੀ ਜ਼ਿੰਦਗੀ 'ਚ ਚੇਂਜ ਹੋਣਾ ਹੈ। ਠੀਕ, ਹਾਂ, ਇਗਨੋਰ ਕਰਨੀਆਂ ਪੈਣੀਆਂ ਨੇ, ਉਹਨਾਂ ਨੂੰ ਫਿਰ ਦੱਸਣਾ ਪੈਣਾ ਕਿ ਨਹੀਂ ਹੁਣ ਮੈਂ ਜੋ ਕਰ ਰਿਹਾ ਸੀਗਾ ਕੁਝ ਸਮੇਂ ਬਾਅਦ, ਮੈਂ ਵੀ ਜਦੋਂ ਇਹ ਕੀਤਾ ਸੀ ਤਾਂ ਬੜਾ ਕੁਝ ਸੁਣਨਾ ਪਿਆ ਸੀਗਾ, ਲੇਕਿਨ ਹੁਣ ਸਾਰੇ ਜਿਹੜੇ ਵੇਖਦੇ ਨੇ ਕਹਿੰਦੇ ਤੂੰ ਬੜਾ ਚੰਗਾ ਰਿਹਾ।
ਰਿਸ਼ਤੇਦਾਰਾਂ ਦੀਆਂ ਗੱਲਾਂ ਵੀ ਇਗਨੋਰ ਕਰਨੀਆਂ ਪੈਣੀਆਂ।
ਹੈਂ, ਮੈਂ ਕਿਹਾ ਜਦੋਂ ਤੁਹਾਡੀਆਂ ਪੁਰਾਣੀਆਂ ਗੱਲਾਂ ਜੇ ਮੈਂ ਯਾਦ ਕਰਾਂ, ਜੇ ਮੈਂ ਉਦੋਂ ਤੁਹਾਡੇ ਆਖੇ ਲੱਗ ਜਾਂਦਾ ਤੇ ਫੇਰ ਤੇ ਚੰਗਾ ਹੋ ਜਾਂਦਾ।
ਜੀ ਜੀ, ਕਹਿੰਦੇ ਹੁੰਦੇ ਰਿਸ਼ਤੇਦਾਰ ਉੱਦਾਂ ਭਾਵੇਂ ਮਰਨਾ ਨਹੀਂ ਮਰਨਾ, ਹੁਣ ਮਰੇਗਾ ਤੂੰ।
<laughs> ਸੋ ਬਿਲਕੁਲ ਹੈਗਾ ਇਹ। ਸੋ ਸੋ ਇਹ ਜਿਹੜੀਆਂ ਤਿੰਨ ਸਥਿਤੀਆਂ ਜੋ ਹਰ ਕਿਸੇ ਨੂੰ ਗੁਜ਼ਰਨਾ ਪੈਂਦਾ ਜੇ, ਤੇ ਗੁਜ਼ਰਨ ਵਾਸਤੇ ਮੈਂਟਲੀ ਤਿਆਰ ਰਹਿਣਾ ਚਾਹੀਦਾ।
ਜੀ।
ਠੀਕ ਹੈ, ਤਾਂ ਹੀ ਕੁਦਰਤ ਦਾ ਨਿਯਮ ਹੈ ਇਹ, ਇਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ। ਇੱਕ ਪੰਛੀ ਵੀ ਜਦੋਂ ਰੁੱਖ ਦੀ ਟਹਿਣੀ ਤੇ ਬੈਠਾ ਹੁੰਦਾ ਨਾ, ਤੇ ਜਦੋਂ ਆਪਣੀ ਜਗ੍ਹਾ ਛੱਡਦਾ ਤੇ ਉਹ ਹਮੇਸ਼ਾ ਪਹਿਲਾਂ ਥੋੜਾ ਥੱਲੇ ਨੂੰ ਹੁੰਦਾ, ਫਿਰ ਫਿਰ ਉਹ ਹਾਂ ਟੇਕ ਆਫ ਕਰਦਾ।
ਥੱਲੇ ਜੀ
ਸੋ ਇਹ ਸਾਰਾ ਹੀ ਕੋਈ ਵੀ ਬਦਲਾਵ ਜਿਹੜਾ ਉਹਦੇ ਨਾਲ ਸਰੀਰ 'ਚ ਬਦਲਾਵ ਹੋਣੇ ਨੇ। ਸੋ ਕੋਈ ਘਬਰਾਉਣ ਦੀ ਲੋੜ ਨਹੀਂ ਹੁੰਦੀ। ਸ਼ੁਰੂ ਦੇ ਵਿੱਚ ਵਜ਼ਨ ਵੀ ਘਟੇਗਾ, ਫਾਲਤੂ ਦੀਆਂ ਚੀਜ਼ਾਂ ਸਰੀਰ 'ਚੋਂ ਹਟਣਗੀਆਂ, ਤੇ ਫਿਰ ਉਸ ਤੋਂ ਬਾਅਦ ਚੰਗੇ ਸੈੱਲ ਬਣਦੇ ਜਾਣਗੇ ਤੇ ਤੁਸੀਂ ਬਿਲਕੁਲ ਤੰਦਰੁਸਤ ਹੁੰਦੇ ਜਾਓਗੇ। ਅਸਲੀ ਜਿਵੇਂ ਉਹ ਕਹਿੰਦੇ ਨੇ ਨਾ, ਆਮਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ 'ਚ ਪਤਾ ਲੱਗਦਾ, ਇਹ ਇੱਥੇ ਵੀ ਕੁਦਰਤ ਦੇ ਨਿਯਮ ਇਸ ਤਰ੍ਹਾਂ ਦੇ।
ਜੀ ਜੀ ਵੈਸੇ ਵੀ ਨੱਬੇ ਪਰਸੈਂਟ ਲੋਕਾਂ ਦਾ ਵਜਨ ਜ਼ਿਆਦਾ ਹੀ ਹੈ ਬੀ ਐਮ I ਦੇ ਹਿਸਾਬ ਨਾਲ,
ਜ਼ਿਆਦਾ ਹੀ ਹੈ। ਹਾਂ, ਤੇ ਉਹ ਚੰਗੀ ਗੱਲ ਹੈ ਕਿ ਉਹ ਘਟ ਰਿਹਾ ਸੀ, ਹਾਂ, ਉਹਨੀਆਂ ਤੁਹਾਡੀਆਂ ਹੱਡੀਆਂ ਦੇ ਉੱਤੇ ਭਾਰ ਘਟੇਗਾ, ਤੁਹਾਡੇ ਗੋਡੇ ਅੱਡੇ ਬਚੇ ਰਹਿਣਗੇ।
ਕੰਟਰੋਲ ਹੋ ਜਾਏਗਾ। ਜੀ ਜੀ।
ਸੋ ਇਵੇਂ ਹੀ ਹੈ ਜੀ।
ਤਾਂ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਪੌਦਿਆਂ ਤੇ ਆਧਾਰਿਤ ਖੁਰਾਕ ਲੈ ਕੇ ਵੀ ਆਪਣੇ ਵਜ਼ਨ ਨੂੰ ਮੇਨਟੇਨ ਕਿਵੇਂ ਕਰਨਾ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।